ਅੱਜ muhalla guru ravidass pura Mehatpur road Nakodar ਵਿਖੇ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਲੰਗਰ ਭੰਡਾਰਾ ਕਰਵਾਇਆ ਗਿਆ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਅਤੇ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੀ, ਜਿਸ ਵਿੱਚ ਕਿ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਨਗਰ ਦੀਆਂ ਸੰਗਤਾਂ ਨੇ ਇਸ ਲੰਗਰ ਭੰਡਾਰੇ ਵਿੱਚ ਪੂਰੇ ਤਨ ਅਤੇ ਮਨ ਤੋਂ ਸੇਵਾ ਕੀਤੀ। muhalla guru ravidass pura ਦੀਆਂ ਬੀਬੀਆਂ ਅੱਜ ਸਵੇਰ ਤੋਂ ਹੀ ਲੰਗਰ ਦੀ ਸੇਵਾ ਨਿਭਾ ਰਹੀਆਂ ਸਨ ਅਤੇ ਨਾਲ ਹੀ ਇੱਥੋਂ ਦਾ ਯੂਥ ਅਤੇ ਛੋਟੇ ਨਿੱਕੇ ਬੱਚੇ ਸੇਵਾ ਵਿੱਚ ਪੂਰਾ ਹੱਥ ਵਟਾ ਰਹੇ ਸਨ। ਵੇਖੋ ਸਾਡੇ ਪੱਤਰਕਾਰ ਰਾਜੇਸ਼ ਕੁਮਾਰ ਦੀ ਖਾਸ ਰਿਪੋਰਟ।
K D World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ muhalla guru ravidass pura ਅ, ਮਹਿਤਪੁਰ ਰੋਡ ਨਕੋਦਰ ਵਿਖੇ ਦੀਆਂ, ਜਿੱਥੇ ਕਿ ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਲੰਗਰ ਦੀ ਸੇਵਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਔਰ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਾਡੇ ਦਰਮਿਆਨ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਜੈ ਭੀਮ, ਜੈ ਭਾਰਤ। ਮੈਂ ਪਹਿਲਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਜਿਹੜਾ ਕਿ ਆਲ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਹ ਸਾਡੇ ਮੁਹੱਲਾ ਰਵਿਦਾਸਪੁਰਾ ਵਿੱਚ ਪਹਿਲੀ ਵਾਰੀ ਇਹ ਮਨਾ ਰਹੇ ਹਾਂ ਅਸੀਂ।
ਹਾਂਜੀ।
ਅੱਜ ਧੰਨ ਧੰਨ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ, ਪੰਜ ਸੌ ਪਚਵੰਜਵਾਂ ਜਨਮ ਦਿਹਾੜਾ ਮੁਹੱਲਾ ਰਵਿਦਾਸਪੁਰ ਵਿੱਚ ਅ, ਪੂਰੀ ਸਾਧ ਸੰਗਤ ਦੇ ਸਹਿਯੋਗ ਨਾਲ ਮਨਾਇਆ ਗਿਆ ਔਰ ਜੋ ਅ, ਲੰਗਰ ਦੀ ਸੇਵਾ ਕੀਤੀ ਗਈ ਆ। ਔਰ ਮੈਂ ਆਪਣੇ ਵੱਲੋਂ ਤੇ ਪੂਰੀ ਕਮੇਟੀ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਜਾਂ ਭਾਰਤ ਦੇ ਵਿੱਚ ਰਹਿੰਦੇ ਸਾਰੇ ਲੋਕਾਂ ਨੂੰ ਸ਼੍ਰੀ ਪੰਜ ਸੌ ਪਚਵੰਜਵੇਂ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਔਰ ਉਹਨਾਂ ਦਾ ਜੋ ਸੰਦੇਸ਼, ਸਾਂਝੀ ਵਾਰਤਾ ਦਾ ਸੰਦੇਸ਼, ਉਹਨਾਂ ਦਾ ਸੰਦੇਸ਼ ਸੀਗਾ ਅ, ਕਿਰਤ ਕਰੋ, ਵੰਡ ਛਕੋ ਔਰ ਹਵਾ, ਪਾਣੀ ਤੇ ਪ੍ਰਕਿਰਤੀ ਦੀ ਸੰਭਾਲ ਕਰਨਾ ਉਹਨਾਂ ਦਾ ਮੁੱਖ ਸੰਦੇਸ਼ ਸੀਗਾ। ਔਰ ਉਹਨਾਂ ਨੇ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਪੂਰੀ ਮਨੁੱਖਤਾ ਦੀ ਗੱਲ ਕੀਤੀ ਆ ਔਰ ਖਾਸ ਕਰਕੇ ਔਰਤ ਦੀ ਉਹਨਾਂ ਨੇ ਜੋ ਗੱਲ ਕੀਤੀ ਆ, ਔਰਤ ਦੇ ਸਨਮਾਨ ਦੀ ਗੱਲ ਕੀਤੀ ਆ। ਔਰ ਸਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਣੇ ਪਰਿਵਾਰ ਦੀ, ਸਮਾਜ ਦੀ ਤੇ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ। ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ। ਪ੍ਰਧਾਨ ਸਾਹਿਬ, ਜੇ ਗੱਲ ਅੱਜ ਦੇ ਪ੍ਰੋਗਰਾਮ ਦੀ ਗੱਲ ਕਰੀਏ ਤੇ ਲੰਗਰ ਦੀ ਸੇਵਾ ਕਿੰਨੇ ਵਜੇ ਸਟਾਰਟ ਹੋਈ?
ਇਹ ਸਵੇਰੇ ਕਰੀਬ ਅਸੀਂ ਸਵੇਰ ਦੇ ਤ- ਤਿਆਰੀ ਤਾਂ ਸਵੇਰ ਦੀ ਕਰਨ ਰਹੇ ਹਾਂ, ਅਸੀਂ ਰਾਤ ਦੇ ਲੱਗੇ ਹਾਂ। ਅਸੀਂ ਇੱਕ ਵਜੇ, ਤਕਰੀਬਨ ਸਾਢੇ ਕੁ ਬਾਰਾਂ ਵਜੇ ਅਸੀਂ ਇਹ ਸਟਾਰਟ ਕਰਤਾ ਸੀ ਲੰਗਰ, ਜੋ ਕਿ ਅ, ਲਗਾਤਾਰ ਚੱਲ ਰਿਹਾ ਹੈਗਾ ਸ਼ਾਮ ਤੱਕ।
ਇਸ ਇਸ ਲੰਗਰ ਦੀ ਗੱਲ ਕਰੀਏ, ਯੂਥ ਦੇ ਵਿੱਚ ਖਾਸਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਔਰ ਸੰਗਤਾਂ ਦੇ ਨਾਲ ਯੂਥ ਵੀ ਕਾਫੀ ਅ, ਸੇਵਾ ਕਰ ਰਿਹਾ ਹੈ, ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਦੇਖੋ ਜੀ, ਇਹ ਸਾਰਾ ਕੰਮ ਯੂਥ ਨੇ ਹੀ ਸੰਭਾਲਣਾ ਹੈਗਾ, ਕਿਉਂਕਿ ਅਸੀਂ ਏਜ ਦੇ ਆਪਣੀ ਏਜ ਦੇ ਮੁਤਲਕ ਹੁਣ ਇਹਨਾਂ ਨੂੰ ਹੀ ਅਸੀਂ ਮੂਹਰੇ ਲਿਆ ਰਹੇ ਹੈਗੇ ਹਾਂ, ਜੋ ਕਿ ਬੱਚੇ ਜਿਹੜੇ ਹੈਗੇ ਸਾਡੇ ਉਹ ਵੱਧ ਚੜ੍ਹ ਕੇ ਸੇਵਾ ਕਰਨ ਅਤੇ ਇਹਨਾਂ ਵਿੱਚ ਉਤਸ਼ਾਹ ਆਵੇ ਅਤੇ ਵਧੀਆ ਕੰਮ ਕਰਨ, ਵਧੀਆ ਨ- ਮਤਲਬ ਪੜ੍ਹਨ ਲਿਖਣ ਅਤੇ ਇਕੱਠੇ ਹੋਣ। ਹਾਂਜੀ।
ਧੰਨਵਾਦ ਜੀ, ਧੰਨਵਾਦ। ਸੋ ਇਹ ਸ- ਇਹ ਤਸਵੀਰਾਂ ਸਨ ਮੁਹੱਲਾ ਗੁਰੂ ਰਵਿਦਾਸਪੁਰਾ ਦੀਆਂ ਔਰ ਸਾਡੇ ਨਾਲ ਜੁੜੇ ਸਨ ਅ, ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੇਸਰਾਜ ਕੌਲ ਜੀ। ਹਾਂਜੀ, ਸਾਡੇ ਦਰਮਿਆਨ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਤੋਂ ਮੈਸੇਜ ਸੁਨੇਹਾ ਲਵਾਂਗੇ। ਹਾਂਜੀ ਵੀਰ, ਕੀ ਸੁਨੇਹਾ?
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਦਿਵਸ 'ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਧੰਨਵਾਦ ਜੀ। ਹਾਂਜੀ ਵੀਰ, ਕੀ ਸੁਨੇਹਾ ਦੋਗੇ?
ਹਾਂਜੀ, ਸੁਨੇਹਾ ਇਹ ਆ ਜੀ, ਅੱਜ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀ ਦੇ ਜਨਮ ਦਿਨ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਵੀ ਲੱਖ ਲੱਖ ਵਧਾਈਆਂ।
ਹਾਂਜੀ, ਹੁਣ ਸਾਡੇ ਦਰਮਿਆਨ ਮੌਜੂਦ ਨੇ doctor B R Ambedkar memorial committee ਦੇ ਪ੍ਰਧਾਨ ਸ਼੍ਰੀਮਾਨ ਮਨੋਜ ਰਤੂ ਜੀ ਔਰ ਇਹਨਾਂ ਤੋਂ ਸੁਨੇਹਾ ਲੈਣੇ ਆ ਕੀ ਮੈਸੇਜ ਹੈਗਾ, ਕਿਉਂਕਿ ਅ, ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅ, ਅ, ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੂਬਾ ਪੰਜਾਬ ਸਮੇਤ ਵੱਖ-ਵੱਖ ਜਗ੍ਹਾ ਤੇ ਜਿਹੜੇ ਲੰਗਰ ਲਗਾਏ ਜਾ ਰਹੇ ਨੇ ਔਰ ਮੁਹੱਲਾ ਰਵਿਦਾਸਪੁਰਾ ਵਿਖੇ ਵੀ ਅੱਜ ਲੰਗਰ ਲਗਾਇਆ ਗਿਆ। ਹਾਂਜੀ ਪ੍ਰਧਾਨ ਸਾਹਿਬ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੈਂ ਡਾਕ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਗੁਰੂ ਨਾਨਕ ਮਹਾਰਾਜ ਜੀ ਦੇ ਬਰਥਡੇ 'ਤੇ ਜਿਹੜਾ ਇਹ ਪੂੜੀਆਂ ਛੋਲਿਆਂ ਦਾ ਲੰਗਰ ਲਗਾਇਆ ਹੈਗਾ ਆ। ਇਹਦੇ ਵਿੱਚ ਸਾਰੇ ਮੁਹੱਲੇ ਦਾ ਸਹਿਯੋਗ ਹੈਗਾ ਆ। ਔਰ ਮੈਂ ਧੰਨਵਾਦ ਕਰਦਾ ਹਾਂ ਕੇ ਡੀ ਵਰਲਡ ਚੈਨਲ ਦਾ, ਜਿਨ੍ਹਾਂ ਨੇ ਜਿਹੜਾ ਇਹ ਸਾਡਾ ਅ, ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਇਹਦਾ ਜਿਹੜਾ ਅ, ਜਿਹੜਾ ਇਹਨਾਂ ਨੇ ਲਾਈਵ ਕੀਤਾ ਹੈਗਾ ਆ, ਉਹਦੇ ਲਈ ਮੈਂ ਧੰਨਵਾਦ ਕਰਦਾ। ਔਰ ਮੈਂ ਆਪਣੇ ਵੱਲੋਂ, doctor B R Ambedkar memorial committee ਵੱਲੋਂ ਅੱਜ ਦੇ ਦਿਨ ਦੀ ਗੁਰੂ ਗੁਰੂ ਨਾਨਕ ਦੇਵ ਬਰਥਡੇ ਜੀ ਦੀ ਸਾਰੇ ਹੀ ਨਗਰ ਨਿਵਾਸੀਆਂ ਨੂੰ ਔਰ ਬਾਹਰ ਵਿਦੇਸ਼ਾਂ 'ਚ ਵੱਸਦੇ ਲੋਕਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਇਹ ਜੋ ਹੈਗਾ ਆ, ਇਹ ਗੁਰੂ ਨਾਨਕ ਮਹਾਰਾਜ ਪਾ ਪਹਿਲੀ ਪਾਤਸ਼ਾਹੀ ਹੈਗੀ ਆ ਸਿੱਖ ਧਰਮ ਦੇ ਵਿੱਚ। ਉਹਨਾਂ ਨੇ ਜਿਹੜਾ ਹੈਗਾ, ਉਹਨਾਂ ਦੀ ਜਿਹੜੀਆਂ ਅ, ਆਪਣੇ ਕਿਰਤ ਕਰੋ ਵੰਡ ਛਕੋ ਦਾ ਜਿਹੜਾ ਹੈਗਾ ਆ, ਉਹਨਾਂ ਨੇ ਲਗਾਇਆ ਹੈਗਾ ਆ। ਔਰ ਉਹਨਾਂ ਦੇ ਜਿਹੜੇ ਲੰਗਰ ਉਦੋਂ ਉਹਨਾਂ ਨੇ ਸ਼ੁਰੂ ਕੀਤਾ ਸੀ, ਉਹ ਅੱਜ ਤੱਕ ਹੀ ਆਪਣੇ ਪੰਜਾਬ ਦੇ ਵਿੱਚ ਬਾਹਰ ਬਾਹਰ ਔਰ ਵੱਖ ਵੱਖ ਜਗ੍ਹਾ 'ਤੇ ਬਹੁਤ ਹੀ ਸੁਚੱਜੇ ਢੰਗ ਨਾਲ ਲੋਕ ਮਨਾਉਂਦੇ ਹਾਂ। ਅਸੀਂ ਆਪਣੀ ਕਮੇਟੀ ਵੱਲੋਂ, ਸਾਰੇ ਮ- ਮੈਂਬਰ ਸਾਹਿਬਾਨ ਵੱਲੋਂ ਔਰ ਆਪਣੇ ਮੁਹੱਲੇ ਦੀਆਂ ਸਾਰੀਆਂ ਸਭਾਵਾਂ ਵੱਲੋਂ ਅਪ- ਅ, ਜਿਹੜਾ ਗੁਰੂ ਨਾਨਕ ਬਰਥਡੇ ਦੀ ਸਾਰੀ ਜਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਔਰ ਲਾਸਟ ਵਿੱਚ ਮੈਂ ਕੇ ਡੀ ਵਰਲਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜਿਹੜਾ ਸਾਡਾ ਲਾਈਵ ਕੀਤਾ ਹੈ। Thank you.
ਧੰਨਵਾਦ ਜੀ। ਸੋ ਇਹ ਸਨ doctor B R Ambedkar memorial committee ਦੇ ਪ੍ਰਧਾਨ ਸ਼੍ਰੀਮਾਨ ਮਨੋਜ ਰਤੂ ਔਰ ਸਾਡੇ ਦਰਮਿਆਨ ਹੋਰ ਵੀ ਮੋਹਤਬਰ ਵੀਰ ਮੌਜੂਦ ਸਨ, ਜਿਨ੍ਹਾਂ ਨੇ ਇੱਕ ਚੰਗਾ ਮੈਸੇਜ, ਚੰਗਾ ਸੁਨੇਹਾ ਦਿੱਤਾ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਹਰੇਕ ਸੰਗਤ ਨੂੰ ਅ, ਉਪਰਾਲਾ ਕਰਨਾ ਚਾਹੀਦਾ ਹੈ। ਸੋ ਤੁਸੀਂ ਵੇਖ ਰਹੇ ਸੀ ਕੇਡੀ ਵਰਲਡ ਪੰਜਾਬੀ ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਜਸਵੰਤ ਰੋਏ ਦੇ ਨਾਲ ਮੈਂ ਰਾਜੇਸ਼ ਕੁਮਾਰ।